ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਆਪਣੇ ਬਾਰੇ ਦੱਸ ਦਿਆਂ ਵੀ ਮੇਰਾ ਜਿਹੜਾ ਨਾਮ ਆ ਉਹ ਗੁਰਬਖਸ਼ੀ ਸਿੰਘ ਉਰਫ ਗੋਰਾ, ਪਿੰਡ ਸਿਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦੇ ਰਹਿਣ ਵਾਲਾ। ਤੇ ਜਿਹੜਾ ਅੱਜ ਆਪਾਂ ਟੌਪਿਕ ਲੈ ਕੇ ਆਏ ਉਹ ਕੁੜਤੇ ਪਜਾਮੇ ਦਾ ਭਾਰੀ ਨਾਪ ਆ, ਵੱਖਰਾ ਜਿਹਾ ਕੁੜਤਾ ਮੈਂ ਕੱਟਾਂਗੇ ਅੱਜ ਆਪਾਂ। ਸਾਢੇ ਤਿੰਨ ਮੀਟਰ ਕੱਪੜਾ ਨਹੀਂ, ਇਹ ਤਿੰਨ ਸੱਤਰ ਕੱਪੜਾ ਆਪਣੇ ਕੋਲੇ। ਕਈ ਵਾਰੀ ਆਪਣੇ ਕੋਲੇ ਕੱਪ ਕੋਈ ਆਉਂਦਾ ਭਾਰਾ ਨਾਪ ਲੈ ਕੇ, ਤਾਂ ਤੁਸੀਂ ਉਹ ਤੋਂ ਕੱਪੜਾ ਤਿੰਨ ਸੱਤਰ ਮੰਗਵਾਇਆ ਕਰੋ। ਆਜੋ ਮੈਂ ਤੁਹਾਨੂੰ ਇੱਕ ਵਾਰੀ ਨਾਪ ਤੋਂ ਜਾਣੂ ਕਰਾ ਦਿਆਂ। ਲੰਬਾਈ ਤਰਤਾਲੀ ਆ, ਬਾਂਹ ਸਾਢੇ ਪੱਚੀ ਆ, ਤੀਰਾ ਅਠਾਰਾਂ, ਛਾਤੀ ਇਕਤਾਲੀ ਆ, ਕਮਰ ਪੱਚੀ ਆ, ਹਿੱਪ ਸਾਢੇ ਪੱਚੀ ਆ, ਫਰੰਟ ਨੌ ਆ ਤੇ ਕਾਲਰ ਹੈਗਾ ਸਾਢੇ ਸੋਲਾਂ, ਕੂਹਣੀ ਪੰਦਰਾਂ। ਇਸ ਤਰ੍ਹਾਂ ਪਜਾਮੇ ਲੰਬਾਈ ਕਿੰਨੀ ਆ? ਚਾਲੀ, ਕਮਰ ਲੱਕ ਅਠੱਤੀ, ਮੂਹਰੀ ਸਤਾਰਾਂ ਤੇ ਪੱਟ ਹੈਗਾ ਸਾਢੇ ਇਕੱਤੀ। ਇਹ ਨਾਪ ਦੇ ਵਿੱਚ ਆਪਾਂ ਕੁੜਤੇ ਨਾਲੋਂ ਪਜਾਮਾ ਨਿਕਲਦਾ ਨਹੀਂ, ਤਾਂ ਕਰਕੇ ਆਪਾਂ ਪਹਿਲਾਂ ਕੀ ਕਰਾਂਗੇ, ਪਹਿਲਾਂ ਇਕੱਲਾ ਕੁੜਤੇ ਦਾ ਪੀਸ ਲਾਵਾਂਗੇ। ਧਿਆਨ ਦੇ ਨਾਲ ਦੇਖੀ ਚੱਲਿਓ, ਠੀਕ ਆ, ਵੀਡੀਓ ਦੇ ਐਂਡ ਤੱਕ ਬਣੇ ਰਹੋ। ਤੇ ਜਿਹੜੀਆਂ ਭੈਣਾਂ ਜਾਂ ਭਰਾ ਚੈਨਲ ਤੇ ਬਿਲਕੁਲ ਨਵੇਂ ਹੁੰਦੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਓ, ਤਾਂ ਕਿ ਹਰ ਕੋਈ ਵੀਡੀਓ ਤੁਹਾਡੇ ਕੋਲੇ ਆ ਜਾਇਆ ਕਰੇ ਨਾਲ ਦੀ ਨਾਲ, ਜਦੋਂ ਵੀਡੀਓ ਪਾਵਾਂ ਨਾਲ ਦੀ ਨਾਲ ਤੁਹਾਡੇ ਕੋਲੇ ਆ ਜਾਇਆ ਕਰੇ। ਤੇ ਜੇਕਰ ਕਿਸੇ ਨੂੰ ਇਸ ਤਰ੍ਹਾਂ ਨਹੀਂ ਕਰਨਾ, ਉਹ ਫਿਰ ਆਪਦਾ ਨੰਬਰ ਗਰੁੱਪ ਦੇ ਵਿੱਚ ਐਡ ਕਰ ਲਓ। ਜਿਹੜੀਆਂ ਮੇਰੀਆਂ ਭੈਣਾਂ ਕੋਲੇ ਆਪਣੇ ਦੂਸਰੇ ਚੈਨਲ ਦਾ ਗਰੁੱਪ ਹੈ ਨਹੀਂ, ਹਨਾ, ਲਿੰਕ ਹੈ ਨਹੀਂ, ਉਹ ਵੀ ਵੀਡੀਓ ਆਉਣ ਲੱਗ ਜਾਣਗੀਆਂ ਤੇ ਆਹ ਵੀ ਵੀਡੀਓ ਆਉਣ ਲੱਗ ਜਾਣੀ। ਤੁਸੀਂ ਮੈਨੂੰ WhatsApp ਦੇ ਉੱਪਰ ਹੈਲੋ ਹਾਈ ਲਿਖ ਕੇ ਭੇਜ ਦਿਆ ਕਰੋ। ਤੇ ਆ ਲਓ, ਲੰਬਾਈ ਹੈਗੀ ਤਰਤਾਲੀ, ਆਪਾਂ ਕਿੰਨਾ ਰੱਖਾਂਗੇ? ਸਾਢੇ ਚੁਤਾਲੀ, ਡੇਢ ਇੰਚ ਵੱਧ ਇੱਥੋਂ, ਠੀਕ ਆ ਜੀ। ਸਾਢੇ ਚੁਤਾਲੀ ਇੰਚ ਤੇ ਆਪਾਂ ਲਾ ਕੇ ਨਿਸ਼ਾਨ, ਇਸ ਤੋਂ ਬਾਅਦ ਆਪਾਂ ਲਾਵਾਂਗੇ ਸਕੇਲ ਬਿਲਕੁਲ ਸਿੱਧਾ। ਜਿਹੜਾ ਕੱਪੜਾ ਮੇਰੇ ਕੋਲੇ ਆ ਉਹ ਤਿੰਨ ਸੱਤਰ ਸੀਗਾ ਕੱਪੜਾ ਜਿਹੜਾ ਆਪਾਂ ਕੱਟ ਰਹੇ ਹਾਂ। ਕੁੜਤੇ ਨਾਲੋਂ ਪਜਾਮਾ ਨਿਕਲਦਾ ਨਹੀਂ ਸੀ, ਫਿਰ ਆਪਾਂ ਇਹਨੂੰ ਵੱਖਰੀ ਕਾਟ ਕੱਟ ਰਹੇ ਹਾਂ, ਥੱਲੇ ਕੁੜਤੇ ਦੇ ਪੀਸ ਅਲੱਗ ਲਾ ਲਾਂਗੇ। ਤੇ ਪੂਰਾ ਧਿਆਨ ਦੇ ਨਾਲ ਦੇਖੋ, ਕਈ ਵਾਰੀ ਭਾਰੇ ਨਾਪ ਦਾ ਆਪ ਨੂੰ ਘਰੇ ਕੱਟਣਾ ਪਏ ਸੂਟ ਤਾਂ ਦਿੱਕਤ ਨਾ ਆਵੇ, ਹਨਾ। ਹਾਂ, ਜ਼ਿਆਦੇ ਫਿਟਿੰਗ ਨਹੀਂ, ਨਾਰਮਲ ਆਗਾ ਵੀ ਜਿਹਨੂੰ ਆਪਾਂ ਕਹਿੰਦੇ ਬਾਹਲਾ ਖੁੱਲਾ ਵੀ ਨਾ ਹੋਵੇ। ਪੇਟ ਇਹਨਾਂ ਦਾ ਜਿਹੜਾ ਹੈਗਾ ਉਹ ਤਰਤਾਲੀ ਆ ਤੇ ਇੱਥੋਂ ਇਹਨਾਂ ਨੇ ਪੰਜਾਹ ਰਖਾਇਆ ਹੋਇਆ ਪੇਟ ਤੋਂ, ਯਾਨੀ ਆਮ ਨਾਰਮਲ ਫਿਟਿੰਗ ਚਾਰ ਇੰਚ ਦੀ ਹੁੰਦੀ ਹੈ, ਇਹਨਾਂ ਨੇ ਜ਼ਿਆਦਾ ਰਖਾਈ ਆ ਤਰਤਾਲੀ ਤੇ ਸੱਤ ਪੰਜਾਹ, ਪੰਜਾਹ ਇੰਚ ਆਪਾਂ ਤਿਆਰ ਕਰਕੇ ਦੇਣਾ ਇਹਨੂੰ ਢਿੱਡ ਤੋਂ। ਹਾਂ ਲਓ, ਕੱਪੜਾ ਆਪਾਂ ਚੌੜਾ ਕਰ ਲਿਆ। ਹੁਣ ਹੁਣ ਜਿੰਨਾ ਲੋੜ ਆ ਨਾ, ਜਿੰਨੀ ਹਿੱਪ ਆ, ਓਨਾ ਹੀ ਕੱਚਾ ਚੋਂ ਕੁੜਤਾ ਤਿਆਰ। ਸਾਢੇ ਪੱਚੀ ਹਿੱਪ ਆ, ਸਾਢੇ ਪੱਚੀ ਉੱਪਰੋਂ ਛਾਤੀ ਤੋਂ ਤਿਆਰ ਕੁੜਤਾ। ਲੋ ਥੋੜਾ ਜਿਹਾ ਮੈਂ ਚਾਕ ਡਾਰਕ ਕਰ ਲੈਣਾ ਵੀ ਬਾਹਰਲੇ ਪਾਸੇ ਆਵੇ, ਪਰ ਤੁਹਾਨੂੰ ਦਿਖਾਈ ਦੇਵੇ ਜ਼ਰੂਰੀ ਹੈ, ਹਨਾ। ਸਾਢੇ ਛੱਬੀ ਇੱਥੋਂ ਵੀ ਆਪਾਂ ਲਾਵਾਂਗੇ ਨਿਸ਼ਾਨ ਸਾਢੇ ਛੱਬੀ ਤੇ, ਠੀਕ ਆ। ਬਿਲਕੁਲ ਸਿੱਧਾ, ਕੋਈ ਜ਼ਿਆਦਾ ਫਿਟਿੰਗ ਹੈ ਨਹੀਂ ਕੁੜਤੇ ਦੇ ਵਿੱਚ। ਜੇ ਕਿਸੇ ਭੈਣ ਨੇ ਇਹਨੂੰ ਦੇਖ ਕੇ ਕੱਟਣਾ ਤਾਂ ਸੇਮ ਨਾਪ ਉੱਪਰ ਪਾ ਦੂੰਗਾ, ਤੁਸੀਂ ਦੇਖ ਕੇ ਵੀ ਕੱਟ ਸਕਦੇ ਹੋ। ਜੇਕਰ ਪਹਿਲਾਂ ਨਹੀਂ ਸਮਝ ਆਉਂਦੀ ਤਾਂ ਫਿਰ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਫੋਨ ਲਾ ਲਿਆ ਕਰੋ। ਜੇ ਕਿਸੇ ਭੈਣ ਨੂੰ ਕਿਸੇ ਚੀਜ਼ ਦੇ ਬਾਰੇ ਪੁੱਛਣਾ, ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਫੋਨ ਲਾਉਣਾ। ਦਿਨੇ ਕਿਸੇ ਵੀ ਭੈਣ ਨੇ ਕਿਰਪਾ ਕਰਕੇ ਫੋਨ ਨਹੀਂ ਲਾਉਣਾ, ਹਨਾ।
ਕਿਉਂਕਿ ਤੁਹਾਨੂੰ ਵੀ ਸਮੱਸਿਆ ਆਉਂਦੀ ਆ ਹਨਾ, ਪੂਰੀ ਗੱਲ ਨਹੀਂ ਜਦੋਂ ਥੋੜੀ ਮੇਰੇ ਸਮਝਦੇ ਤੇ ਮੈਨੂੰ ਵੀ ਆਉਂਦੀ ਆ, ਤਾਂ ਕਰਕੇ WhatsApp ਦੇ ਉੱਪਰ ਜਾਂ ਤਾਂ ਬੋਲ ਕੇ ਭੇਜ ਦਿਆ ਕਰੋ, ਤੇ ਬਾਕੀ ਜਿਹਨੇ ਕਿਸੇ ਨੇ ਗੱਲ ਕਰਨੀ ਹੈ ਫੋਨ ਤੇ ਉਹ ਸ਼ਾਮ ਨੂੰ ਅੱਠ ਵਜੇ ਤੋਂ ਬਾਅਦ ਲਾ ਸਕਦੇ ਹੋ ਤੁਸੀਂ। ਹਲੋ ਆਪਾਂ ਇਹਨੂੰ ਇੱਥੇ ਚਾਰੇ ਲੜਾਂ ਨੂੰ ਮਿਲਾ ਲਾਂਗੇ, ਐਂ ਹੱਥ ਮਾਰ ਦਿਆ ਕਰੋ, ਜਿੱਧਰ ਵੀ ਆਪ ਦੀ ਆਪ ਨਿਕਲਣਾ ਕੱਪੜੇ ਉੱਧਰ ਕੱਢਿਆ ਕਰੋ, ਖਿੱਚ ਕੇ ਨਹੀਂ ਆਪਾਂ ਕਿਸੇ ਵੀ ਲੜ ਨੂੰ ਛੇੜਨਾ। ਹੁਣ ਇਹਦੀ ਹਿੱਪ ਪੂਰੀ ਪੂਰੀ ਹੈ ਨਾ, ਜਿਵੇਂ ਹਿੱਪ ਹੈਗੀ ਸਾਢੇ ਪੱਚੀ, ਇਕਵੰਜਾ ਤੇ ਛੱਬੀ ਦੂਣਾ ਬਵੰਜਾ, ਠੀਕ ਆ, ਬਿਲਕੁਲ ਪੂਰਾ ਪੂਰਾ ਆਪਾਂ ਇੱਥੋਂ ਗਲਾਈ ਦੇ ਕੇ ਨਾਲ ਹੀ ਮਿਲਾ ਦਾਂਗੇ ਉਹ ਵੀ। ਲਓ ਜੀ, ਠੀਕ ਹੈ ਜੀ। ਬੈਕ ਪੱਲਾ ਆਪਾਂ ਉੱਚਾ ਚੱਕਦੇ ਹੁੰਦੇ ਆ, ਪੇਟ ਦਾ ਜੇ ਜ਼ਿਆਦੇ ਆ ਹਨਾ, ਫਿਰ ਆਪਾਂ ਡੇਢ ਪੌਣੇ ਦੋ ਇੰਚ ਚੱਕ ਦਿੰਦੇ ਆ ਜ਼ਿਆਦੇ। ਆਹ ਇਹਨਾਂ ਦਾ ਹੈਗਾ ਢਿੱਡ ਜ਼ਿਆਦੇ ਵੱਡਾ, ਆਪਾਂ ਹੁਣ ਇਹਨੂੰ ਚੱਕਾਂਗੇ, ਤੁਹਾਨੂੰ ਮੈਂ ਦਿਖਾ ਵੀ ਦਿੰਦਾ ਕਿਵੇਂ ਚੱਕਣਾ ਹਨਾ, ਲਗਭਗ ਡੇਢ ਇੰਚ, ਠੀਕ ਆ। ਇਹ ਚੀਜ਼ ਦੇਖ ਕੇ ਚੱਕਿਆ ਕਰੋ, ਜੇ ਕਿਸੇ ਦਾ ਪੇਟ ਇਦੋਂ ਵੀ ਜ਼ਿਆਦਾ ਵੱਧਦਾ ਫਿਰ ਆਪਾਂ ਦੋ ਇੰਚ ਤੱਕ ਵੀ ਚੱਕਣਾ ਪੈਂਦਾ। ਇਹਨਾਂ ਦੀ ਛਾਤੀ ਇਕਤਾਲੀ ਹੈ ਤੇ ਢਿੱਡ ਹੈਗਾ ਜਿਹੜਾ ਉਹ ਤਰਤਾਲੀ ਹੈ, ਦੋ ਇੰਚ ਵੱਧਦਾ। ਇਹ ਚੀਜ਼ਾਂ ਪੂਰਾ ਧਿਆਨ ਦੇ ਵਿੱਚ ਰੱਖਿਆ ਕਰੋ। ਜੇ ਤੁਹਾਡੇ ਕੋਲ ਕੋਈ ਨਾਪ ਲੈਣ ਨੂੰ ਸੂਟ ਆਉਂਦਾ, ਆਪਾਂ ਨੂੰ ਪਤਾ ਹੋਵੇ ਵੀ ਬੰਦੇ ਦਾ ਜਿਹੜਾ ਸਰੀਰ ਆ ਉਹ ਕਿਹੋ ਜਿਹਾ ਹਨਾ। ਹੇਠੋਂ ਬਾਅਦ ਕੱਟ ਸਾਰੀ ਇੱਕੋ ਜਿਹੀ ਕਰਕੇ ਉੱਪਰ ਕੱਢਾਂਗੇ ਆਪਾਂ, ਚਾਰੇ ਲੜ ਇੱਕੋ ਜਿਹੇ ਕਰਕੇ ਜਿੰਨੀ ਵੀ ਲੰਬਾਈ ਹੈਗੀ ਆ ਉੱਪਰ ਕੱਢ ਦਾਂਗੇ। ਲਓ ਜੀ, ਠੀਕ ਆ। ਹੁਣ ਮੋਢਾ ਰੱਖਾਂਗੇ ਨੀਚੇ ਨੂੰ ਨੌ ਇੰਚ, ਇੱਥੋਂ ਆਹ ਵਾਲਾ ਮੋਢਾ ਥੱਲੇ ਨੂੰ ਕਿੰਨਾ ਚਾਹੀਦਾ ਆਪਾਂ ਨੂੰ ਨੌ, ਆਹ ਯਾਦ ਰੱਖਿਆ ਕਰੋ ਨੌ। ਤੀਰਾ ਕਿੰਨਾ ਅਠਾਰਾਂ, ਯਾਨੀ ਕਿ ਅਠਾਰਾਂ ਦਾ ਹੋ ਕੇ ਨੌ, ਸਾਢੇ ਨੌ, ਉੱਨੀ, ਠੀਕ ਆ। ਇੱਥੋਂ ਆਪਾਂ ਇਹਦੇ ਨਾਲ ਮਿਲਾ ਦਾਂਗੇ। ਤੇ ਚਾਕ ਵੀ ਜਿਵੇਂ ਹੁਣ ਇਹ ਕੱਦ ਕਾਠ ਦੇ ਪੂਰੇ ਅੰਕਲ, ਤਾਂ ਆਪਾਂ ਇਹਦੇ ਨੀਵੇਂ ਕਰਾਂਗੇ ਚਾਕ ਸੋਲਾਂ ਇੰਚ, ਸੋਲਾਂ ਸਵਾ ਸੋਲਾਂ। ਹੁਣ ਫੀਤੇ ਨੂੰ ਥੱਲੇ ਨੂੰ ਕਰ ਲਓ, ਉਹੀ ਤਰੀਕਾ ਪੰਦਰਾਂ ਬਾਰਾਂ ਪੰਜ ਵਾਲਾ ਤੁਸੀਂ ਰੱਖਣਾ, ਯਾਦ ਰੱਖਿਆ ਕਰੋ ਪੰਦਰਾਂ ਬਾਰਾਂ ਪੰਜ ਵੀ ਮੂੰਹ ਆਹ ਤਿੰਨ ਇੰਚ, ਮੂੰਹ ਸੱਤ ਇੰਚ, ਤੇ ਇੱਥੋਂ ਖੁੱਟ ਦਾ ਕਿੰਨਾ ਖੁੱਲਾ ਪੱਚੀ ਇੰਚ, ਪੱਚੀ ਤੇ ਪੱਚੀ ਪੰਜਾਹ। ਆਹ ਲਓ, ਜਿੰਨਾ ਕੁ ਵਿੱਚ ਆਊਗਾ ਨਾ ਇੰਨਾ ਐਂ ਦੇਖ ਲਿਆ ਕਰੋ ਰੱਖ ਕੇ। ਨਿਸ਼ਾਨਾਂ ਦੇ ਬਿਲਕੁਲ ਉੱਪਰ ਉੱਪਰ ਮੈਂ ਕੱਟੂੰਗਾ। ਕਿਸੇ ਵੀ ਚੀਜ਼ ਦੀ ਨਹੀਂ ਕਿਸੇ ਭੈਣ ਨੂੰ ਸਮਝ ਆਉਂਦੀ ਉਹ ਪੁੱਛ ਲਿਆ ਕਰੋ ਕਮੈਂਟ ਬਾਕਸ ਦੇ ਵਿੱਚ ਜਾ ਕੇ, ਲਿਖ ਕੇ ਭੇਜ ਦਿਆ ਕਰੋ ਮੈਨੂੰ ਹਨਾ। YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜ਼ਿਆਦਾ ਲਿਖਿਆ ਕਰੋ, ਫਿਰ ਉਹ ਮੈਂ ਜ਼ਿਆਦਾ ਕਮੈਂਟ ਪੜ੍ਹਦਾ ਗਾ। ਜੇ ਕਿਸੇ ਭੈਣ ਨੇ WhatsApp ਦੇ ਉੱਪਰ ਬੋਲ ਕੇ ਭੇਜਣਾ ਨਹੀਂ ਲਿਖਣਾ ਤਾਂ WhatsApp ਤੇ ਬੋਲ ਕੇ ਵੀ ਭੇਜ ਸਕਦੇ ਹੋ, ਯਾਨੀ ਕਿ ਤੁਹਾਨੂੰ ਸਮਝ ਆਉਣੀ ਚਾਹੀਦੀ ਚੀਜ਼ ਦੀ, ਮੈਂ ਆਪਣਾ ਮੁੱਦਾ ਦਾ ਇਹ ਹੁੰਦਾ ਹਨਾ। ਆਹ ਦੇਖੋ ਮੈਂ ਥੋੜਾ ਛੱਡ ਕੇ ਕੱਟ ਰਿਹਾ ਕਿਉਂਕਿ ਜਦੋਂ ਆਪਾਂ ਫਰੰਟ ਕੱਟਦੇ ਨਾ ਮੋਢਾ ਮੱਲੋ ਮੱਲੀ ਵੱਡਾ ਹੋ ਜਾਂਦਾ। ਇਸੇ ਤਰ੍ਹਾਂ ਹੀ ਲੇਡੀ ਮੋਢਾ ਤੁਸੀਂ ਬਾਹਲਾ ਥੱਲੇ ਨੂੰ ਨਹੀਂ ਕੱਟਣਾ, ਦੇਖ ਕੇ ਆਹ ਗਲਾਈ ਜਦੋਂ ਪੈਂਦੀ ਹੈ ਨਾ ਫਿਰ ਮੋਢਾ ਵੱਡਾ ਹੋ ਜਾਂਦਾ। ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਭੈਣਾਂ ਨੇ ਮੋਢੇ ਦਾ ਖਾਸ ਕਰਕੇ। ਆਹ ਬਸ ਆਪਾਂ ਘੁਮਾ ਲਿਆ, ਹੁਣ ਆਪਾਂ ਪਹਿਲਾਂ ਬੈਕ ਪੱਲਾ ਕੱਟਾਂਗੇ, ਜਿੱਥੇ ਆਪਣਾ ਤੀਰਾ ਲੱਗਣਾ। ਡੇਢ ਇੰਚ ਘੱਟ ਕਰਨਾ ਉਹ ਫਰੰਟ ਤੋਂ, ਇਹ ਯਾਨੀ ਕਿ ਇਸ ਤੋਂ ਡੇਢ ਇੰਚ ਘੱਟ ਇੱਥੋਂ। ਲਓ ਜੀ, ਵਿਚਾਲੇ ਟੱਕ ਲਾਵਾਂਗੇ। ਜੇ ਆਪਣੇ ਕੋਲੇ ਪ੍ਰੈਸ ਗਰਮ ਹੈਗੀ ਆ, ਕਰੀਬ ਪਾ ਲਿਆ ਕਰੋ ਸੈਂਟਰ ਦੇ ਵਿੱਚ। ਜਿਵੇਂ ਹੁਣ ਇਹ ਕੱਦ ਕਾਠ ਦੇ ਪੂਰੇ ਆ ਹਨਾ ਲੰਮੇ, ਤਾਂ ਤੁਸੀਂ ਇਹਨੇ ਫੱਟੀ ਵੀ ਲੰਬੀ ਕਰਨੀ ਆ, ਇਹ ਲਾਜ਼ਮੀ ਧਿਆਨ ਰੱਖਣਾ। ਸਾਰਿਆਂ ਦੇ ਫੱਟੀ ਪੰਦਰਾਂ ਨਹੀਂ ਪਾਉਣੀ। ਜਿਵੇਂ ਇਹ ਕੱਦ ਕਾਠ ਦੇ ਪੂਰੇ, ਤੁਸੀਂ ਇਹਦੀ ਫੱਟੀ ਸੋਲਾਂ ਸਾਢੇ ਸੋਲਾਂ ਤੱਕ ਲੈ ਜਾ ਸਕਦੇ ਹੋ। ਠੀਕ ਆ। ਆਹ ਮੈਂ ਨਿਸ਼ਾਨ ਲਾਤਾ ਸਾਢੇ ਸੋਲਾਂ ਤੇ, ਇੰਨੀ ਗਲੇ ਦੇ ਵਿੱਚ ਆ ਜੂਗੀ, ਤਾਂ ਉਹੀ ਫੱਟੀ ਤੇਰਾਂ ਸਾਢੇ ਤੇਰਾਂ ਨੇ ਕਟਾਈ ਦੀ ਰਹਿ ਜੂਗੀ। ਤੇ ਕਾਲਰ ਜਿਹੜਾ ਹੈਗਾ ਇਹਨਾਂ ਦਾ ਉਹ ਹੈਗਾ ਸਾਢੇ ਸੋਲਾਂ। ਆਪਾਂ ਕਿੰਨੇ ਲਾਵਾਂਗੇ ਨਿਸ਼ਾਨ? ਢਾਈ ਪੁਆਇੰਟ ਇੱਕ, ਨੀਚੇ ਨੂੰ ਤਿੰਨ ਤੋਂ ਇੱਕ ਸੂਤ ਘੱਟ ਤੇ ਤਿਰਛਾ ਰੱਖਣਾ ਇਹਨੂੰ ਐ। ਇਧਰੋਂ ਤੀਰਾ ਕਿੰਨਾ? ਨੌ ਇੰਚ। ਆਪਾਂ ਸੂਤ ਘੱਟ ਲਾਉਣਾ ਆਹ ਚੀਜ਼ ਵੀ ਫਰੰਟ ਸਾਫ਼ ਰਵੇ। ਜਿਹੜੀ ਆਹ ਚੀਜ਼ ਪਾਉਣੀ ਆਪਾਂ ਮੋਢੇ ਢਲਾਣ, ਉਹ ਦੋ ਇੰਚ। ਮੋਢਾ ਕਿੰਨਾ? ਆਓ ਸੌਰੀ, ਫਰੰਟ ਕਿੰਨਾ? ਨੌ ਇੰਚ। ਆਹ ਦੇਖੋ, ਹੁਣ ਜਦੋਂ ਆਪਣਾ ਆਹ ਫਰੰਟ ਆਏ ਹੋ ਗਏ ਨਾ, ਆਹ ਦੇਖੋ ਇਹਦੇ ਨਾਲ ਮੋਢਾ ਕਿੰਨਾ ਵੱਡਾ ਹੋਇਆ, ਮੈਂ ਤੁਹਾਨੂੰ ਮਿਣ ਕੇ ਵੀ ਦਿਖਾਇਆ ਸੀ ਕੱਲ੍ਹ ਨਾ। ਐਂ ਲੇਡੀ ਮੋਢਾ ਮਿਲਣਾ ਕਰੋ। ਇਹ ਆਹ ਦੇਖੋ ਪਹਿਲਾਂ ਸਿੰਪਲ ਮੋਢਾ ਕਿੰਨਾ? ਸਵਾ ਦਸ। ਹੁਣ ਦੇਖੋ ਗੋਲਾਈ ਪੈ ਕੇ ਕਿੰਨਾ ਬਣਿਆ, ਜਦੋਂ ਇੱਥੋਂ ਹੀ ਐਂ ਜਾਊਗਾ ਇਹ ਕਿੰਨਾ ਹੋ ਗਿਆ? ਸਾਢੇ ਗਿਆਰਾਂ। ਇੰਨੇ ਕੁ ਏਰੀਏ 'ਚ ਡੇਢ ਇੰਚ ਦਾ ਫਰਕ ਪੈ ਗਿਆ। ਐਂ ਤੁਸੀਂ ਜੇ ਭੈਣਾਂ ਨੂੰ ਮੋਢਾ ਪਾਉਣ ਦਾ ਨਹੀਂ ਪਤਾ ਲੱਗਦਾ ਤਾਂ ਪਹਿਲਾਂ ਫੀਤਾ ਰੱਖ ਕੇ ਕੱਚਾ ਮਿਣ ਲਿਆ ਕਰੋ ਵੀ ਜੇ ਮੈਂ ਸੱਤ ਰੱਖਤਾ ਕਿੰਨਾ ਬਣ ਜੂ, ਸਾਢੇ ਛੇ ਰੱਖਤਾ ਕਿੰਨਾ ਬਣ ਜੂ। ਇਹ ਬਹੁਤ ਵਧੀਆ ਸੌਖਾ ਤਰੀਕਾ, ਤਾਂ ਭੈਣਾਂ ਜ਼ਰੂਰ ਨੋਟ ਕਰਨ ਇਹਨੂੰ, ਠੀਕ ਆ। ਨਿਸ਼ਾਨਾਂ ਦੇ ਆਪਾਂ ਬਿਲਕੁਲ ਉੱਪਰ ਉੱਪਰ ਹੀ ਕਟਾਂਗੇ। ਲਓ ਜੀ, ਫਰੰਟ ਆਪਣਾ ਬਿਲਕੁਲ ਸਾਫ਼ ਆ। ਤੀਰੇ ਵਾਲਾ ਪਾਸਾ ਮੈਂ ਤੁਹਾਨੂੰ ਪਹਿਲਾਂ ਕੱਟ ਕੇ ਦਿਖਾਤਾ ਸੀਗਾ। ਕੁੜਤੇ ਦੇ ਕੱਲੇ ਪੱਲੇ ਕੱਟੇ ਆਪਾਂ ਨੇ। ਇਹ ਧਿਆਨ ਰੱਖਣਾ ਵੀ ਜਿਹੜਾ ਕੋਈ ਬੰਦਾ ਭਾਰਾ ਆਪਾਂ ਉਹਨਾਂ ਦੇ ਇਹ ਕਾਟ ਕੱਟਣੀ ਆ ਹਨਾ। ਕਦੇ ਕਦੇ ਭਾਰਾ ਨਾਪ ਵੀ ਆ ਜਾਂਦਾ ਵੀ ਤੁਸੀਂ ਉਹਦੇ ਵਿੱਚ ਉਲਝਣਾ ਨਹੀਂਗਾ। ਜੇ ਤੁਸੀਂ ਆਪਾਂ ਇਹਨੂੰ ਦੂਜੀ ਕਾਟ ਕੱਟਾਂਗੇ ਤਾਂ ਸੂਟ ਆਪਣੇ ਸਾਰਾ ਪੱਲੇ ਪੈ ਜਾਊਗਾ, ਇਹ ਚੀਜ਼ ਦਾ ਧਿਆਨ ਰੱਖਣਾ ਗਾ। ਹੁਣ ਜਿਹੜਾ ਆਪਣੇ ਕੋਲੇ ਆਹ ਕੱਪੜਾ ਬਚਿਆ, ਇਹ ਤਾਈਓ ਬਚਿਆ, ਇਹ ਕੱਪੜਾ ਤਿੰਨ ਸੱਤਰ ਸੀ, ਮੈਨੂੰ ਪਤਾ ਵੀ ਇਹ ਭਾਰੇ ਆ, ਆਪਾਂ ਇਹਨਾਂ ਦਾ ਤਿੰਨ ਸੱਤਰ ਲਾਇਆ ਸੀ ਕੱਪੜਾ। ਆਹ ਹੁਣ ਸਾਰਾ ਕੱਪੜਾ ਆਪਾਂ ਦੂਹਰਾ ਕਰਾਂਗੇ। ਬਾਕੀ ਜੇ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ ਨਾ, ਉਹ ਪੁੱਛ ਲਿਆ ਕਰੋ, ਕੋਈ ਸੰਗਣ ਦੀ ਲੋੜ ਨਹੀਂ ਗੀ। ਤੇ ਬਾਕੀ ਮੈਂ ਨਾਲ ਹਰ ਰੋਜ਼ ਦੱਸਦਾ ਹੁੰਦਾ, ਵੈਸੇ ਤਾਂ ਕਈ ਭੈਣਾਂ ਫਿਰ ਵੀ ਆਪਣੇ ਨਾਲ ਨਵੀਆਂ ਜੁੜ ਜਾਂਦੀਆਂ ਵੀ ਆਪਾਂ ਜਿਹੜਾ ਕੋਈ ਸਿਖਾਉਣ ਦਾ ਕੋਈ ਪੈਸਾ ਨਹੀਂ ਕੋਈ ਅਲੱਗ ਤੋਂ ਹਨਾ, ਬਿਲਕੁਲ ਫ੍ਰੀ ਸੇਵਾ ਇਹ। ਕੋਈ ਸਿਖਾਉਣ ਦਾ ਕੋਈ ਵੀ ਅਲੱਗ ਤੋਂ ਪੈਸਾ ਨਹੀਂ ਆ, ਭਾਵੇਂ ਆਪਾਂ ਨੂੰ ਕੋਈ ਆਨਲਾਈਨ ਕਲਾਸ ਲਾਉਣੀ ਪਵੇ, ਆਪਾਂ ਪੈਸਾ ਨਹੀਂ ਲੈਣਾ, ਬਿਲਕੁਲ ਫ੍ਰੀ ਸੇਵਾ।
ਵੀ ਕਿਸੇ ਭੈਣ ਨੂੰ ਕਈ ਵਾਰ ਐਂ ਹੁੰਦਾ ਵੀ ਜੇ ਮੈਂ ਨੰਬਰ ਗਰੁੱਪ ਦੇ ਵਿੱਚ ਐਡ ਕਰਵਾਇਆ ਤਾਂ ਬਾਈ ਪੈਸੇ ਮੰਗੂ, ਹਨਾ? ਨਹੀਂ, ਕੋਈ ਇਹੋ ਜਿਹਾ ਕੰਮ ਨਹੀਂ, ਬਿਲਕੁਲ ਫ੍ਰੀ ਸੇਵਾ। ਜੇ ਕਿਸੇ ਭੈਣ ਨੇ ਆਪਦਾ ਨੰਬਰ ਵੀ ਗਰੁੱਪ ਦੇ ਵਿੱਚ ਪਾਉਣਾ, ਉਹ ਵੀ ਫ੍ਰੀ ਸੇਵਾ। ਜੇ ਮੈਂ ਕੋਈ ਆਨਲਾਈਨ ਕਲਾਸ ਦਾ ਵੀ ਆਪਣਾ ਬਣਦਾ ਹਨਾ, ਤਾਂ ਉਹ ਵੀ ਆਪਾਂ ਫ੍ਰੀ ਸੇਵਾ ਹੀ ਕਰਾਂਗੇ। ਇਹ ਨਹੀਂ ਹੈ ਕੋਈ ਪੈਸਿਆਂ ਦਾ ਕੋਈ ਹੋਊਗਾ ਹਨਾ ਲਾਲਚ। ਆ ਲਓ, ਫੱਟੀ ਆਪਾਂ ਲਾਵਾਂਗੇ ਇੱਥੋਂ ਕਾਨ ਕੱਢਣ ਵਾਸਤੇ ਬਿਲਕੁਲ ਸਿੱਧੀ। ਭਾਵੇਂ ਤੁਸੀਂ ਲੇਡੀ ਪਲਾਜੋ ਕੱਟਣਾ, ਭਾਵੇਂ ਜੈਂਟਸ ਪਜਾਮਾ, ਇੱਥੋਂ ਦੋ ਇੰਚ ਛੱਡ ਲਿਆ ਕਰੋ। ਐ ਫੱਟੀ ਲਾਉਣ ਵੇਲੇ ਨਾ ਇੱਥੋਂ, ਜਿਵੇਂ ਹੁਣ ਅੰਕਲ ਦਾ ਢਿੱਡ ਵੱਡਾ, ਆਪਾਂ ਕਿੰਨਾ ਚੱਕਤਾ ਇਹਨੂੰ? ਇੱਕ ਇੰਚ ਇੱਥੋਂ ਤੱਕ, ਇੱਥੇ ਲਾ ਕੇ ਖਤਮ ਕਰ ਦਿਆ ਕਰੋ ਇਹਨੂੰ। ਭਾਵੇਂ ਤੁਸੀਂ ਲੇਡੀ ਪਲਾਜੋ ਕੱਟਣਾ, ਭਾਵੇਂ ਜੈਂਟਸ ਪਜਾਮਾ, ਕਾਟਾਂ ਸੇਮ ਹੀ ਹੁੰਦੀਆਂ। ਕੱਲ ਵੀ ਮੈਂ ਝੋਲੀ ਬਾਰੇ ਬਹੁਤ ਸੰਖੇਪ ਦੇ ਵਿੱਚ ਜਾ ਕੇ ਦੱਸਿਆ ਸੀ ਬਰੀਕੀ ਦੇ ਵਿੱਚ। ਜਿਹੜਾ ਮੈਂ ਦੋ ਇੰਚ ਛੱਡਿਆ, ਇਹ ਨੇਫਾ ਇਲਾਸਟਿਕ ਕੁਛ ਵੀ ਤੁਸੀਂ ਪਾਉਣਾ, ਦੋ ਇੰਚ ਛੱਡਣਾ ਹੀ ਹੈ। ਜਿਹੜੀ ਲੰਬਾਈ ਇਹਨਾਂ ਦੀ ਪਜਾਮੇ ਦੀ ਉਹ ਚਾਲੀ ਆ, ਢਾਈ ਇੰਚ ਵੱਧ ਆਪਾਂ ਰੱਖਾਂਗੇ, ਤਰਪਾਈ ਕਰਾਂਗੇ ਥੱਲੇ, ਠੀਕ ਆ। ਤਾਂ ਇੱਥੋਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਜੇ ਹੁਣ ਮੇਰੇ ਵਰਗਾ ਬੰਦਾ, ਤਾਂ ਉਹਦੇ ਚਾਲੀ ਦੇ ਵਿੱਚੋਂ ਜਦੋਂ ਤੁਸੀਂ ਤੀਹ ਆਪਣਾ ਗਿਆਰਾਂ ਕੱਢੋ, ਕਿੰਨਾ ਬਚੂ? ਉਨੱਤੀ। ਤੇ ਜਿਵੇਂ ਹੁਣ ਇਹ ਬੰਦਾ ਭਾਰਾ, ਇਹਨਾਂ ਦੇ ਆਪਾਂ ਬਾਰਾਂ ਇੰਚ ਕੱਢ ਕੇ ਦੇਖਦੇ ਕਿੰਨਾ ਰਹੂਗਾ, ਐਂ ਕੱਢ ਲਿਆ ਕਰੋ। ਬਾਕੀ ਆਪਾਂ ਨੂੰ ਝੋਲਾ ਜਦੋਂ ਆਪਾਂ ਕੰਮ ਕਰਦੇ ਆ ਨਾ, ਝੋਲੀ ਦਾ ਪਤਾ ਲੱਗ ਜਾਂਦਾ ਇਸ ਨਾਪ ਨੂੰ ਇੰਨੀ ਕੁ ਝੋਲੀ ਪਊਗੀ। ਬਾਹਲਾ ਕੋਈ ਲੰਮਾ ਚੌੜਾ ਕੰਮ ਨਹੀਂ ਹੈਗਾ। ਇੱਥੋਂ ਲਾ ਕੇ ਦੇਖ ਲੈਂਦੇ ਆਪਾਂ ਨਿਸ਼ਾਨ। ਆਹ ਤੇਰਾਂ ਇੰਚ, ਤਾਂ ਜਿਹੜੀ ਇਹਦੀ ਝੋਲੀ ਬਣ ਕੇ ਇਹਨਾਂ ਦੀ ਰਹਿ ਜੂਗੀ ਉਹ ਬਾਰਾਂ ਇੰਚ, ਬਿਲਕੁਲ ਸਹੀ ਆਊਗੀ, ਬਾਰਾਂ ਸਾਢੇ ਬਾਰਾਂ। ਤਾਂ ਐਂ ਕਰ ਲਿਆ ਕਰੋ, ਬਿਲਕੁਲ ਸੌਖਾ ਤਰੀਕਾ। ਮੇਰਾ ਕਿੰਨਾ ਨਾਪ ਵਾਲਿਆਂ ਦੇ ਗਿਆਰਾਂ ਇੰਚ, ਭਾਰੀ ਨਾਪ ਵਾਲਿਆਂ ਦੇ ਤੇ ਬਾਰਾਂ ਸਵਾ ਬਾਰਾਂ, ਠੀਕ ਆ। ਇਹ ਚੀਜ਼ ਯਾਦ ਰੱਖ ਲਿਓ। ਉਹੀ ਮੋਢੇ ਵਾਲੀ ਹਿਸਾਬ ਆ, ਜਿਵੇਂ ਆਪਾਂ ਮੋਢਾ ਵਧਾਈ ਜਾਂਦੇ ਆ, ਜਿਵੇਂ ਜਿਵੇਂ ਨਾਪ ਭਾਰੀ ਹੋਈ ਜਾਂਦਾ ਉਵੇਂ ਉਵੇਂ ਵਧਾ ਲਿਆ ਕਰੋ ਇਹ ਚੀਜ਼। ਆ ਲਓ, ਪਹਿਲਾਂ ਆਪਾਂ ਸਿੱਧਾ ਨਿਸ਼ਾਨ ਲਾਵਾਂਗੇ, ਇਸ ਤੋਂ ਬਾਅਦ ਆਪਾਂ ਫੋਲਡ ਕਰਨ ਲਾ ਲਿਆ, ਜਿੰਨਾ ਆਪਾਂ ਤਰਪਾਈ ਦੇ ਵਿੱਚ ਮੋੜਾਂ ਕੱਪੜਾ, ਨਿਸ਼ਾਨ ਦੇਖਦੇ ਆ ਕੈਮਰੇ ਵਿੱਚ ਜੀ, ਠੀਕ ਆ। ਬਾਕੀ ਜਿਹੜੀ ਚੀਜ਼ ਨਹੀਂ ਸਮਝ ਆਉਂਦੀ ਉਹ ਪੁੱਛ ਲਿਆ ਕਰੋ। ਇੱਥੋਂ ਆਪਾਂ ਛੱਡਣਾ ਹੀ ਛੱਡਣਾ ਅੱਧਾ ਇੰਚ। ਪੱਟ ਸਾਢੇ ਇਕੱਤੀ ਆ, ਇੱਥੋਂ ਪੱਟ ਸਾਢੇ ਇਕੱਤੀ ਆ, ਆਪਾਂ ਕਿੰਨਾ ਲਾਵਾਂਗੇ? ਸਾਢੇ ਤੀਹ। ਪਿੱਛੋਂ ਝੋਲੀ ਵਧਾਵਾਂਗੇ ਜੀ। ਆ ਲਓ, ਪਹਿਲਾਂ ਇੱਥੋਂ ਲਾ ਲਿਆ ਆਪਾਂ ਦੋ ਇੰਚ ਛੱਡ ਕੇ, ਕਿੰਨਾ ਹੋ ਗਿਆ? ਸਵਾ ਤੇਰਾਂ। ਇੱਥੋਂ ਵੀ ਆਪਾਂ ਸਵਾ ਤੇਰਾਂ, ਇੱਥੋਂ ਵੀ ਸਵਾ ਤੇਰਾਂ। ਭਾਵੇਂ ਤੁਸੀਂ ਲੇਡੀਜ਼ ਲੋਅਰ ਕੱਟਣੀ ਆ, ਭੈਣ ਨੇ ਕਿਸੇ ਨੇ ਆਪਦਾ ਪਜਾਮਾ ਕੱਟਣਾ, ਆਹ ਤਰੀਕਾ ਵਰਤੋਂਗੇ ਬਿਲਕੁਲ ਸਹੀ ਆਊਗਾ। ਸਵਾ ਤੇਰਾਂ ਦਾ ਅੱਧ ਕਿੰਨਾ ਹੋ ਗਿਆ? ਸਾਢੇ ਛੇ ਪੁਆਇੰਟ ਇੱਕ। ਤੇ ਮੂਹਰੀ ਕਿੰਨੀ ਹੈ? ਸਤਾਰਾਂ। ਸਤਾਰਾਂ ਦਾ ਅੱਧ ਕਿੰਨਾ ਹੋ ਗਿਆ? ਸਵਾ ਚਾਰ। ਆਹ ਲਓ, ਇੱਥੋਂ ਐਂ ਕਰ ਲਿਆ ਕਰੋ, ਅੱਧਾ ਉੱਧਰ ਅੱਧਾ ਇੱਧਰ। ਹੁਣ ਆਪਾਂ ਸਾਰੇ ਨਿਸ਼ਾਨ ਚੱਕਾਂਗੇ, ਧਿਆਨ ਨਾਲ ਦੇਖੋ। ਬਾਕੀ ਜਿਹੜੀਆਂ ਭੈਣਾਂ ਆਹ ਫੱਟੀ ਨਹੀਂ ਵਰਤਦੀਆਂ, ਉਹ ਫੱਟੀ ਨਾਲ ਹੀ ਕੱਟਿਆ ਕਰੋ, ਫੱਟੀ ਬਿਨਾਂ ਤਾਂ ਗੱਲ ਬਣਦੀ ਨਹੀਂ ਹਨਾ। ਆਹ ਹੀ ਫੱਟੀ ਇੰਨੀ ਸ਼ੇਪ ਵਾਲੀ ਲਿਆਉਣੀ ਆ।
ਬਿਲਕੁਲ ਨਿਸ਼ਾਨ ਆਪਾਂ ਸਿੱਧਾ ਲਾਵਾਂਗੇ। ਲਓ ਜੀ, ਇੱਥੋਂ ਜਿਹੜਾ ਆਹ ਨਿਸ਼ਾਨ ਲਾਉਣਾ, ਇਹਨੂੰ ਬਸ ਐਂ ਨਾ ਕੱਚਾ ਕਰ ਲਿਆ ਕਰੋ, ਜਿਵੇਂ ਕੀਤਾ ਨਾ ਪੈਨਸਲ ਦੇ ਨਾਲ ਕੱਚਾ। ਹੁਣ ਆਪਾਂ ਇੱਥੋਂ ਧਰਾਂਗੇ ਫੱਟੀ। ਹਾਂ, ਵੀਡੀਓ ਪੂਰੀ ਦੇਖ ਕੇ ਚੰਗੀ ਤਰ੍ਹਾਂ ਭਾਵੇਂ ਦੋ ਵਾਰੀ ਦੇਖ ਲਿਆ ਕਰੋ, ਕਾਹਲ ਨਾ ਕਰਿਆ ਕਰੋ ਕੱਟਣ ਵੇਲੇ ਕੰਮ ਨੂੰ। ਬਾਅਦ ਦੇ ਵਿੱਚ ਫਿਰ ਮੱਥਾ ਫੜ ਕੇ ਬੈਠਣਾ ਪੈਂਦਾ ਹਨਾ ਵੀ ਗਲਤ ਕੱਟਿਆ ਗਿਆ। ਪਹਿਲਾਂ ਧਿਆਨ ਨਾਲ ਦੇਖ ਲਿਆ ਕਰੋ ਵੀ ਕਿੰਨੇ ਨਾਪ ਨੂੰ ਕਿੰਨੀ ਝੋਲੀ ਪਾਈ ਆ। ਤਾਂ ਕੱਲ ਇੱਕ ਭੈਣ ਨੇ ਬਹੁਤ ਵਧੀਆ ਸੁਝਾਅ ਦਿੱਤਾ, ਮੈਂ ਉਹਨੂੰ ਕਹਿਣਾ ਵੀ ਸੁਝਾਅ ਤੁਸੀਂ ਸਾਰੇ ਵੀ ਦਿਆ ਕਰੋ ਵੀ ਬਾਈ ਐਂ ਕਰ ਲਿਆ ਕਰੋ। ਉਹਨਾਂ ਨੇ ਦੱਸਿਆ ਵੀ ਬਾਈ ਤੁਸੀਂ ਨਾਲ ਨਾ ਥੋੜਾ ਨਾਪ ਦਾ ਹੀ ਪਾ ਲਿਆ ਕਰੋ, ਇੰਨੇ ਨਾਪ ਨੂੰ ਇੰਨਾ ਮੋਢਾ ਪਾਇਆ ਆਪਾਂ ਹਨਾ। ਆਹ ਠੀਕ ਆ, ਹੁਣ ਮੈਂ ਤੁਹਾਨੂੰ ਝੋਲੀ ਮਿਣ ਕੇ ਦਿਖਾਊਂਗਾ ਵੀ ਆਪਾਂ ਕਿੰਨੀ ਰਹੂਗੀ ਇਹਨਾਂ ਦੀ। ਐਂ ਝੋਲੀ ਮਿਣ ਲਿਆ ਕਰੋ ਕੱਟਣ ਤੋਂ ਪਹਿਲਾਂ, ਕਿ ਹੁਣ ਆਪਣੇ ਕੋਲ ਇਲਾਜ ਹੈਗਾ, ਵੱਡੀ ਵੀ ਹੋ ਜੂਗੀ। ਐਂ ਕਿੰਨੀ ਆ? ਚੌਦਾਂ ਪੁਆਇੰਟ ਇੱਕ। ਝੋਲੀ ਜਿਹੜੀ ਇਹਨੇ ਬਣ ਕੇ ਕਿੰਨੀ ਰਹੀ? ਬਾਰਾਂ। ਥੋੜੀ ਹਜੇ ਵੀ ਛੋਟੀ ਆ, ਮੈਂ ਥੱਲਿਓਂ ਕੱਟਣ ਵੇਲੇ ਕੈਂਚੀ ਥੱਲੇ ਨੂੰ ਕਰ ਦੂੰ ਤਾਂ ਕਿ ਝੋਲੀ ਨਹੀਂ ਵੱਡੀ ਰਵੇ ਹਨਾ, ਕਿਉਂਕਿ ਨਾਪ ਦੇ ਇਹ ਭਾਰੇ ਅੰਕਲ। ਬਾਕੀ ਅਗਲੀ ਝੋਲੀ ਬਾਰਾਂ, ਬੈਕ ਪੰਦਰਾਂ ਸੋਲਾਂ ਬਣ ਜੂ, ਉਹਦਾ ਵੀ ਕੋਈ ਦਿੱਕਤ ਨਹੀਂ ਆਉਂਦੀ ਨਾ ਬੈਠਣ ਉੱਠਣ ਚ। ਹਾਂ ਠੀਕ ਆ, ਅੱਗੇ ਤੋਂ ਆਪਾਂ ਇੱਕ ਇੰਚ ਡਾਊਨ ਕੀਤਾ ਪੂਰਾ। ਨਾਰਮਲ ਆਪਾਂ ਅੱਧਾ ਪੌਣਾ ਇੰਚ ਡਾਊਨ ਕਰਦੇ ਹੁੰਦੇ ਨਾ, ਤੇ ਥੋੜਾ ਮੈਂ ਥੱਲੇ ਕੱਟਤਾ, ਇੰਨੀ ਝੋਲੀ ਵੱਧ ਜੂਗੀ ਇਹਨਾਂ ਦੀ। ਲਓ ਜੀ, ਪਜਾਮੇ ਦੇ ਇੱਕ ਪਾਸਾ ਕੱਟਿਆ ਗਿਆ ਆਪਣਾ ਆਪਣਾ ਛੋਟੇ ਪੱਲੇ। ਹੁਣ ਆਪਾਂ ਆਹ ਪਾਸੇ ਨੂੰ ਐਂ ਘੁਮਾਵਾਂਗੇ। ਬਾਕੀ ਕਾਟ ਸੇਮ ਹੀ ਹੁੰਦੀ ਹੈ, ਬਸ ਕੁੜਤੇ ਦਾ ਤੁਸੀਂ ਧਿਆਨ ਰੱਖਣਾ ਵੀ ਪਹਿਲਾਂ ਕੱਟ ਲੈਣਾ ਜਿਹਦਾ ਨਾਪ ਭਾਰਾ ਉਹਨਾਂ ਦੇ। ਜੇ ਕੁੜਤਾ ਬਲ ਵਾਲਾ ਹੁੰਦਾ ਉਹਦੀ ਕਾਟ ਹੋਰ ਹੁੰਦੀ, ਕਈ ਕਾਟਾਂ ਹੁੰਦੀਆਂ। ਜਿਵੇਂ ਜਿਵੇਂ ਤੁਸੀਂ ਕੰਮ ਦੇ ਵਿੱਚ ਵੜੀ ਜਾਓਗੇ ਤੁਹਾਨੂੰ ਹਿਸਾਬ ਆਈ ਜਾਊਗਾ। ਮੈਂ ਇਹ ਕਾਟ ਨੂੰ ਅੱਜ ਤਾਈਓ ਤੁਹਾਡੇ ਸਾਹਮਣੇ ਲੈ ਕੇ ਆਇਆ। ਮੈਂ ਕਿਹਾ ਜੀ ਕਈ ਵਾਰੀ ਕਿਸੇ ਭੈਣ ਨੇ ਭਾਰੇ ਨਾਪ ਦਾ ਸੂਟ ਕੱਟਣਾ ਹੁੰਦਾ ਜਾਂ ਕਿਸੇ ਟੇਲਰ ਮਾਸਟਰ ਨੇ, ਨਹੀਂ ਪਤਾ ਲੱਗਦਾ, ਜਿਵੇਂ ਕੋਈ ਨਵਾਂ ਮੁੰਡਾ ਕੰਮ ਸਿੱਖਿਆ ਹੁੰਦਾ ਹਨਾ, ਤਾਂ ਫਿਰ ਉਹਨਾਂ ਵਾਸਤੇ ਇਹ ਚੀਜ਼ ਸੌਖੀ ਹੈ। ਵੀਡੀਓ ਸਾਂਭ ਕੇ ਰੱਖ ਲਿਆ ਕਰੋ, ਜਦੋਂ ਨਾਪ ਭਾਰਾ ਆਉਂਦਾ ਉਦੋਂ ਇਹਨੂੰ ਚੱਕ ਕੇ ਉਵੇਂ ਕੱਟ ਲਿਆ ਕਰੋ। ਬਾਕੀ ਕੱਪੜਾ ਜੇ ਤੁਹਾਡੇ ਤੋਂ ਕੋਈ ਪੁੱਛਣਾ ਆਉਂਦਾ ਭਾਰੇ ਨਾਪ ਦਾ, ਕਈ ਭਰਾਵਾਂ ਦੇ ਤਾਂ ਚਾਰ ਮੀਟਰ ਵੀ ਲੱਗ ਜਾਂਦਾ, ਕਈਆਂ ਦੇ ਸਵਾ ਚਾਰ ਵੀ ਲੱਗ ਜਾਂਦਾ ਹਨਾ। ਇਹ ਚੀਜ਼ਾਂ ਤੁਸੀਂ ਨੋਟ ਕਰਨੀਆਂ ਹੁੰਦੀਆਂ ਵੀ ਸਾਰਿਆਂ ਦੇ ਸਾਢੇ ਤਿੰਨ ਮੀਟਰ ਕੱਪੜਾ ਨਹੀਂ ਲੱਗਦਾ। ਹਾਂ, ਹੁਣ ਆਪਾਂ ਬੈਕ ਚੱਕਾਂਗੇ। ਆਹ ਟੱਕ ਦਾ ਲਾਜ਼ਮੀ ਧਿਆਨ ਰੱਖਣਾ, ਥੱਲੇ ਟੱਕ ਹੁੰਦਾ ਇੱਕ, ਜੇ ਆਹ ਆਪਣਾ ਪੈਨਸਲ ਵਾਲਾ ਨਿਸ਼ਾਨ ਇੱਧਰ ਟੱਪ ਕੇ ਨਾ ਫਿਰ ਪਿਛਲੇ ਪੱਲਿਆਂ ਦੇ ਵਿੱਚ ਟੱਕ ਆ ਜਾਊਗਾ, ਉਹ ਧਿਆਨ ਰੱਖਣਾ ਤੁਸੀਂ ਲਾਜ਼ਮੀ। ਬੈਕ ਆਪਾਂ ਇਹਨੇ ਜਿੰਨੀ ਚੱਕੀ ਗਈ ਉਨੀ ਵੱਧ ਤੋਂ ਵੱਧ ਚੱਕਾਂਗੇ। ਇੱਥੋਂ ਲਗਭਗ ਦੋ ਇੰਚ ਚੱਕਤੀ ਮੈਂ, ਕਿਉਂਕਿ ਬੈਕ ਤੋਂ ਪਜਾਮਾ ਫਿਰ ਲਹਿੰਦਾ ਨਹੀਂਗਾ, ਨਾਲੇ ਚੱਕਿਆ ਨਹੀਂ ਜਾਂਦਾ। ਆਹ ਆਪਾਂ ਤਿੰਨ ਸਵਾ ਤਿੰਨ ਇੰਚ ਪੱਟ ਵਧਾ ਲਿਆ ਇੱਧਰੋਂ, ਇੱਥੋਂ ਵਧਾਵਾਂਗੇ ਆਪਾਂ ਡੇਢ ਪੁਆਇੰਟ ਇੱਕ।
ਠੀਕ ਆ। ਇਹ ਚੀਜ਼ਾਂ ਭਾਰੇ ਨਾਪ ਦੇ ਤੁਸੀਂ ਲਾਜ਼ਮੀ ਵਰਤਣੀਆਂ। ਜੇ ਕਿਸੇ ਭੈਣ ਨੇ ਆਪਦਾ ਪਲਾਜੋ ਕੱਟਣਾ, ਖੁੱਲਾ ਜਿਹਾ ਕਰਕੇ ਹਨਾ ਰੱਖਣਾ, ਆਹੀ ਸੇਮ ਤਰੀਕਾ ਤੁਸੀਂ ਵਰਤ ਸਕਦੇ ਹੋ। ਜਿਹੜੀਆਂ ਭੈਣਾਂ ਦਾ ਲੱਕ ਅਠੱਤੀ ਚਾਲੀ ਆ, ਇੱਥੋਂ ਧੁੰਨੀ ਤੋਂ ਨਹੀਂ, ਧੁੰਨੀ ਦੇ ਥੱਲਿਓ ਜਿੱਥੇ ਆਪਾਂ ਨਾਲਾ ਬੰਨ੍ਹਦੇ ਆ, ਇੱਥੋਂ ਅਠੱਤੀ ਜਾਂ ਚਾਲੀ ਜਿੰਨਾ ਲੱਕ ਆ, ਲੱਕ ਲਾਜ਼ਮੀ ਮਿਣਿਆ ਕਰੋ ਜਦੋਂ ਕਿਸੇ ਦਾ ਪਲਾਜੋ ਵਗੈਰਾ ਬਣਾਉਣਾ ਗਾ। ਭਾਵੇਂ ਤੁਹਾਨੂੰ ਸਲਵਾਰ ਦਾ ਨਾਪ ਆਉਂਦਾ, ਉਹਨੂੰ ਫੋਨ ਕਰਕੇ ਪੁੱਛੋ ਵੀ ਲੱਕ ਤੁਹਾਡਾ ਕਿੰਨਾ ਗਾ। ਫਿਰ ਲਾਸਟਿਕ ਵੀ ਲੱਕ ਦੇ ਹਿਸਾਬ ਨਾਲ ਪੈਂਦੀ ਆ, ਤੇ ਜੇ ਆਪਾਂ ਬੈਲਟ ਵਾਲਾ ਪਜਾਮਾ ਬਣਾਉਣਾ, ਉਹ ਵੀ ਲੱਕ ਦੇ ਹਿਸਾਬ ਦੇ ਨਾਲ ਹੀ ਪੈਂਦਾ। ਇੱਥੋਂ ਜਿਹੜਾ ਆਪਾਂ ਛੱਡਣਾ ਆਹ ਏਰੀਆ, ਉਹ ਦੋ ਇੰਚ ਬਿਲਕੁਲ ਸਿੱਧਾ ਇੱਥੋਂ ਆਪਾਂ ਲਾਵਾਂਗੇ ਐਵੇਂ। ਸਾਰੀ ਤੁਹਾਨੂੰ ਝੋਲੀ ਮਿਣ ਕੇ ਦਿਖਾਊਂ ਪਹਿਲਾਂ ਵੀ ਕਿੰਨੀ ਰਹਿ ਰਹੀ ਆ। ਠੀਕ ਆ। ਬੈਕ ਪੂਰੀ ਚੱਕਾਂਗੇ ਜਦੋਂ ਆਪਾਂ, ਤਾਂ ਪਜਾਮਾ ਪੂਰਾ ਬਿਲਕੁਲ ਓਕੇ ਆਊਗਾ। ਅੱਧ ਤੱਕ ਨਿਸ਼ਾਨ ਲਾ ਲੈਣਾ ਪਹਿਲਾਂ, ਪੂਰੀ ਫੱਟੀ ਨਹੀਂ ਲਾਉਣੀ। ਇੱਥੋਂ ਫੱਟੀ ਥੱਲੇ ਨੂੰ ਤੋੜ ਕੇ ਲਾਵਾਂਗੇ ਬਾਕੀ ਨਿਸ਼ਾਨ ਇਹ ਇਸ। ਠੀਕ ਆ। ਉਵੇਂ ਜਿਵੇਂ ਮੂਹਰਲੇ ਪੱਲੇ ਪਾਈ ਸੀ, ਤਿਰਛੀ ਸ਼ੇਪ ਦੇਣੀ ਇਹਨੂੰ ਐ ਹੌਲੀ ਹੌਲੀ ਹੌਲੀ। ਆ ਲਓ, ਇੱਥੋਂ ਮਿਣਾਂਗੇ ਆਪਾਂ, ਕਿੰਨਾ ਹੋ ਗਿਆ? ਸਵਾ ਸਤਾਰਾਂ। ਉਹੀ ਝੋਲੀ ਰਹਿ ਜੂ ਇਹਨਾਂ ਦੀ ਪੰਦਰਾਂ, ਸਾਢੇ ਪੰਦਰਾਂ ਬਣ ਕੇ ਬੈਕ, ਤੇ ਅਗਲੀ ਝੋਲੀ ਰਹੀ ਸਾਢੇ ਬਾਰਾਂ, ਤੇ ਬਿਲਕੁਲ ਸਹੀ ਆਊਗੀ। ਇਹੀ ਕਿਸੇ ਭੈਣ ਨੇ ਆਪਦੀ ਝੋਲੀ ਰੱਖਣੀ ਇੰਨੀ ਤਾਂ ਬਿਲਕੁਲ ਸਹੀ ਆਊ। ਭਾਰੇ ਨਾਪ ਦਾ ਜੇ ਕਿਸੇ ਨੇ ਪਲਾਜੋ ਕੱਟਣਾ ਤਾਂ ਇਹਨੂੰ ਤੁਸੀਂ ਦੇਖ ਕੇ ਕੱਟ ਸਕਦੇ ਹੋ ਹਨਾ। ਇੱਥੇ ਕੈਂਚੀ ਰੋਕ ਕੇ ਥੋੜੀ ਜਿਹੀ ਬਾਹਰ ਨੂੰ ਬਸ ਰੱਖਣੀ ਹੈ ਤਾਂ ਕਿ ਤਰਪਾਈ ਕਰਨ ਵੇਲੇ ਬਲ ਨਾ ਪਵੇ। ਹੁਣ ਆਪਾਂ ਇੱਥੋਂ ਕੱਟਾਂਗੇ ਕੰਨੀ ਦੇ ਨਾਲ ਨਾਲ ਦੀ। ਹਾਂ, ਠੀਕ ਆ। ਇੱਥੋਂ ਵੀ ਧਿਆਨ ਰੱਖਣਾ, ਇੱਥੋਂ ਜਮਾ ਨਾਲ ਦੀ ਜਾਊ ਕੈਂਚੀ ਖੈਮੀ, ਤੇ ਇੱਥੋਂ ਦੋ ਸੂਤ ਛੱਡਣਾ ਆਪਾਂ ਨੇ ਵੱਡੇ ਪੱਲੇ। ਹਾਂ, ਇਸ ਤਰ੍ਹਾਂ। ਹੁਣ ਮੋੜ ਕੇ ਦੇਖਾਂਗੇ ਆਪਾਂ ਵੀ ਸਹੀ ਆ ਆਪਣਾ, ਬਿਲਕੁਲ ਸਹੀ ਹੈ। ਠੀਕ ਹੈ, ਐ ਮੋੜ ਲਿਆ ਕਰੋ। ਇੱਧਰ ਆਪਾਂ ਪੈਨ ਕੱਪੜੇ ਚਲਾਉਣਾ ਨਹੀਂ, ਤੁਹਾਨੂੰ ਪਹਿਲਾਂ ਹਰ ਇੱਕ ਵੀਡੀਓ 'ਚ ਦੱਸ ਦਿੰਦਾ। ਟੇਪ ਵਗੈਰਾ ਲਾ ਕੇ ਨਾ ਉੱਪਰ, ਉਹਦੇ ਉੱਪਰ ਜੇ ਤੁਸੀਂ ਨਾਂ ਲਿਖਦੇ ਆ ਤਾਂ ਨਾਂ ਲਿਖਿਆ ਕਰੋ। ਕੱਪੜੇ ਦੇ ਜਾਣੀ ਕਿਤੇ ਵੀ ਦਾਗ ਧੱਬਾ ਨਹੀਂ ਹੋਣਾ ਚਾਹੀਦਾ। ਠੀਕ ਹੈ, ਜਿੱਥੇ ਵੀ ਚਲਾਉਣਾ ਪੈਨ ਵਗੈਰਾ ਉੱਥੇ ਪਰਚੀ ਤੇ ਹੀ ਚਲਾਇਆ ਕਰੋ। ਅਠਾਰਾਂ ਸੌ ਚੌਦਾਂ ਨੰਬਰ ਇਹਨਾਂ ਦਾ, ਆਪਾਂ ਇੱਥੇ ਲਿਖਿਆ ਅਠਾਰਾਂ ਸੌ ਚੌਦਾਂ। ਤੇ ਜਿੱਥੇ ਆਪਣੀ ਚਿੜੀ ਬਣਨੀ ਉੱਥੇ ਅੰਦਰ ਆ ਜਾਊਗਾ ਆਹ ਜੀ। ਆਹ ਮੈਂ ਲਿਖਿਆ ਨਾ ਜੇਬਾਂ, ਲਾਸਟਿਕ, ਲੱਕ ਅਠੱਤੀ ਹਨਾ, ਆਹ ਚੀਜ਼ ਲੱਕ ਤੋਂ ਛੇ ਇੰਚ ਘੱਟ ਪਾ ਦਿਆ ਕਰੋ, ਲਾਸਟਿਕ ਬਿਲਕੁਲ ਸਹੀ ਆਊਗੀ, ਨਾ ਹੀ ਤਾਂ ਲੱਕ ਨੂੰ ਘੁੱਟੇ ਤੇ ਨਾ ਹੀ ਡਿੱਗੇ ਥੱਲੇ ਹਨਾ ਜ਼ਿਆਦਾ। ਹੁਣ ਆਪਾਂ ਕੀ ਕੱਟਾਂਗੇ? ਬਾਹਾਂ। ਠੀਕ ਹੈ, ਉਸ ਤੋਂ ਬਾਅਦ ਕੱਟਾਂਗੇ ਤੀਰਾ।
ਜਿਸ ਨਾਪ ਦੀ ਆਪਣਾ ਨਾ ਮੇਰੀ ਕਟਾਈ ਦੀ ਐਸ ਦੀ ਸਮਝ ਲੱਗੀ ਤਾਂ ਵੀ ਕਮੈਂਟ ਬਾਕਸ ਦੇ ਵਿੱਚ ਦੱਸਿਓ, ਜੇ ਨਹੀਂ ਲੱਗੀ ਤਾਂ ਵੀ ਦੱਸਿਓ ਹਨਾ। ਫਿਰ ਮੈਂ ਦੁਬਾਰੇ ਐਵੇਂ ਦਾ ਸੂਟ ਆਊਗਾ ਫਿਰ ਕੱਟ ਕੇ ਵੀਡੀਓ ਪਾ ਦਊਂਗਾ। ਹੁਣ ਮੋਢਾ ਆਪਾਂ ਇਹਨਾਂ ਨੂੰ ਪਾਵਾਂਗੇ ਚਾਲੀ ਛਾਤੀ ਨੂੰ ਬਾਈ ਮੋਢਾ ਪੈਂਦਾ, ਕਿਉਂਕਿ ਚਾਲੀ ਛਾਤੀ ਦਾ ਅੱਧ ਕਿੰਨਾ ਹੁੰਦਾ ਵੀਹ, ਵੀਹ ਤੇ ਦੋ ਕਿੰਨੇ ਹੁੰਦੇ ਬਾਈ। ਛਾਤੀ ਦਾ ਅੱਧ ਕਰਕੇ ਉਹਦੇ ਵਿੱਚ ਦੋ ਇੰਚ ਪਾ ਦਿਆ ਕਰੋ। ਬਾਕੀ ਆਹ ਚੀਜ਼ ਦੇਖ ਲਿਆ ਕਰੋ ਬੰਦੇ ਦੀਆਂ ਪਤਲੀਆਂ ਬਾਹਾਂ ਕਿ ਮੋਟੀਆਂ ਹਨਾ। ਜੇ ਕਿਸੇ ਦੀਆਂ ਬਾਹਾਂ ਪਤਲੀਆਂ ਹੁੰਦੀਆਂ ਫਿਰ ਬਾਹਲਾ ਮੋਢਾ ਵੱਡਾ ਨਹੀਂ ਪਾਉਣਾ, ਇਹ ਚੀਜ਼ ਦਾ ਧਿਆਨ ਰੱਖਣਾ ਗਾ। ਹਰ ਇੱਕ ਚੀਜ਼ ਨੂੰ ਥੋੜ੍ਹਾ ਜਿਹਾ ਆਪਦੇ ਹਿਸਾਬ ਨਾਲ ਦੇਖਿਆ ਕਰੋ, ਥੋੜ੍ਹਾ ਜਿਹਾ ਮੇਰੇ ਹਿਸਾਬ ਨਾਲ, ਠੀਕ ਆ। ਇਹ ਚੀਜ਼ਾਂ ਲਾਜ਼ਮੀ ਜ਼ਰੂਰੀ ਹੁੰਦੀਆਂ। ਇੱਥੋਂ ਆਪਾਂ ਪਾਵਾਂਗੇ ਗਿਆਰਾਂ, ਹਲਕਾ ਜਿਹਾ ਘੱਟ ਨਾ ਇੱਥੋਂ। ਹੁਣ ਆਹ ਜਿਹੜੀ ਢਲਾਣ ਦੇਣੀ ਆਪਾਂ ਕਿੰਨੀ ਦੇਵਾਂਗੇ ਚਾਰ। ਇੱਥੋਂ ਆਹ ਲੜ ਵੱਡਾ ਛੋਟਾ ਆਪਾਂ ਇੱਥੇ ਨਿਸ਼ਾਨ ਲਾ ਲਿਆ। ਕਿੰਨੀ ਆ ਬਾਂਹ ਦੀ ਲੰਬਾਈ ਸਾਢੇ ਪੱਚੀ, ਆਪਾਂ ਕਿੰਨੀ ਰੱਖਾਂਗੇ ਸਾਢੇ ਚੌਵੀ, ਠੀਕ ਹੈ। ਤਾਂ ਇੱਥੋਂ ਮੂਹਰੋਂ ਕਿੰਨੀ ਰੱਖਾਂਗੇ ਛੇ ਇੰਚ। ਕੂਹਣੀ ਕਿੰਨੀ ਆ ਪੰਦਰਾਂ, ਸਾਢੇ ਸੱਤ ਆ ਰੱਖਤੀ, ਠੀਕ ਆ। ਜਿੰਨਾ ਦਬਾਅ ਆਊਗਾ ਕੂਹਣੀ ਵਿੱਚ। ਇੱਥੋਂ ਦੋ ਇੰਚ ਛੱਡ ਕੇ ਆਹ ਸ਼ੇਪ ਐਂ ਦਿਆ ਕਰੋ। ਕਈ ਭੈਣਾਂ ਕਹਿੰਦੀਆਂ ਵੀ ਬਈ ਸਾਨੂੰ ਆਹ ਲਾਉਣਾ ਨਹੀਂ ਆਉਂਦਾ ਨਿਸ਼ਾਨ, ਤਾਂ ਹੌਲੀ ਹੌਲੀ ਚਾਕ ਨੂੰ ਕੱਚਾ ਕਰ ਲਿਆ ਕਰੋ, ਵਾਈਟ ਚਾਕ ਲੈ ਲਿਆ ਕਰੋ। ਦੋ ਤਿੰਨ ਵਾਰੀ ਜਦੋਂ ਤੁਸੀਂ ਨਿਸ਼ਾਨ ਲਾਓਗੇ ਤੇ ਜਾਂ ਕਾਰਡ ਨਹੀਂ ਹੁੰਦਾ ਆਪਣਾ ਵਿਆਹ ਸ਼ਾਦੀ ਵਾਲਾ, ਉਹ ਰੱਖ ਕੇ ਇੱਕ ਵਾਰੀ ਉਹਦੇ ਨਾਲ ਐਂ ਬਣਾ ਲਓ ਫਰਮ, ਜਦੋਂ ਰੱਖਿਆ ਲਾਇਆ ਕੱਟਿਆ, ਰੱਖਿਆ ਲਾਇਆ ਕੱਟਿਆ, ਉਹ ਸੌਖਾ ਹੋ ਜਾਊਗਾ, ਠੀਕ ਆ। ਸਾਡੇ ਕੋਲ ਗੋਲ ਆਹ ਜਿਹੜੀਆਂ ਜੇਬਾਂ ਅਸੀਂ ਬਣਾਉਣੇ, ਸਾਡੇ ਕੋਲ ਫਰਮੇ ਬਣੇ ਹੁੰਦੇ ਆ, ਉਹ ਫਰਮੇ ਦੇ ਉੱਪਰ ਜੇਬ ਚੜ੍ਹ ਕੇ ਗੋਲ ਹੋ ਜਾਂਦੀ ਆ। ਜਦੋਂ ਆਪਾਂ ਵੀਡੀਓ ਬਣਾਵਾਂਗੇ ਫਿਰ ਤੁਹਾਨੂੰ ਸੌਖਾ ਪਤਾ ਲੱਗ ਜਾਊਗਾ ਕਾਲਰ ਕਫ ਦੀ ਪੇਸਟਿੰਗ ਕਰਨ ਦੀ ਤੇ ਜੇਬਾਂ ਗੋਲ ਕਿਵੇਂ ਕਰਦੇ ਆ ਅਸੀਂ, ਹਨਾ। ਹਲ ਬਿਲਕੁਲ ਨਿਸ਼ਾਨਾਂ ਦੇ ਉੱਪਰ ਉੱਪਰ ਜਾਊਗੀ ਕੈਂਚੀ। ਇੱਥੋਂ ਬਸ ਇੱਕਦਮ ਨੀਚੇ ਨੂੰ। ਲਓ ਜੀ, ਆਹ ਸਿਉਣ ਦਾ ਛੱਡ ਕੇ ਲਾਉਣਾ ਆਪਾਂ ਫੱਟੀਆਂ ਦਾ ਨਿਸ਼ਾਨ ਇੰਨਾ ਜਿੰਨਾ ਸਿਉਣ ਦੇ ਵਿੱਚ ਆਉਂਦਾ ਹੁੰਦਾ। ਤੇ ਜਿਹੜੀ ਫੱਟੀਆਂ ਦੀ ਉਚਾਈ ਹੁੰਦੀ ਤਾਹਾਂ ਨੂੰ ਕਿੰਨੀਆਂ ਕੱਟਣੀਆਂ ਆਪਾਂ ਨੇ, ਛੇ ਤੋਂ ਪੌਣੇ ਛੇ। ਜਿਵੇਂ ਹੁਣ ਇਹ ਭਾਰੇ ਆ ਬਜ਼ੁਰਗ ਹਨਾ ਅੰਕਲ, ਤਾਂ ਇਹਨਾਂ ਦੇ ਆਪਾਂ ਕਿੰਨੇ ਕੱਟਾਂਗੇ ਛੇ ਇੰਚ ਇੱਥੇ, ਠੀਕ ਆ। ਦੋ ਲੜਾਂ ਦੇ ਮੂਹਰਲੇ ਪਾਸੇ ਵਾਲਿਆਂ ਦੇ ਛਾਂਟ ਪਾਉਣੀ ਹੁੰਦੀ ਆ ਇਹਨਾਂ ਤੇ, ਦੋਵਾਂ ਤੇ ਦੇਖ ਲਿਆ ਕਰੋ ਧਿਆਨ ਨਾਲ ਕੱਟਣ ਵੇਲੇ, ਕਈ ਵਾਰ ਤਿੰਨ ਚੱਕੇ ਜਾਂਦੇ। ਹਾਂ, ਇੱਥੇ ਆ ਕੇ ਖਤਮ ਕਰਨਾ ਆਪਾਂ ਦੋ ਇੰਚ ਤੱਕ ਨਾ। ਆਹ ਟੱਕ ਲਾ ਲਿਆ, ਇੱਕ ਟੱਕ ਲਾ ਲਿਆ, ਠੀਕ ਆ। ਜੇ ਵੀਡੀਓ ਦੀ ਨਾ ਸਮਝ ਲੱਗੀ ਹੈ ਨਾ ਮੇਰੀ ਕਟਾਈ ਦੀ, ਤਾਂ ਜਰੂਰ ਦੱਸਿਓ। ਜੇ ਸਮਝ ਲੱਗੀ, ਘੱਟ ਲੱਗੀ ਤਾਂ ਵੀ ਦੱਸ ਦਿਓ ਵੀ ਬਾਈ ਇੱਕ ਸੂਟ ਇਸੇ ਨੂੰ ਦੁਬਾਰੇ ਇਸ ਨਾਪ ਦੇ ਆਪਣੇ ਕੋਲੇ ਪਿਆ ਹੋਰ ਕੱਟ ਦਿਓ, ਆਪਾਂ ਇੱਕ ਨਾਪ ਦਾ ਹੋਰ ਕੱਟ ਦਾਂਗੇ, ਹਨਾ। ਕਿਉਂਕਿ ਇੱਕ ਵਾਰੀ ਚੀਜ਼ ਨਹੀਂ ਸਮਝ ਲੱਗਦੀ, ਦੂਜੀ ਵਾਰੀ ਸਮਝ ਲੱਗ ਜਾਂਦੀ, ਤੀਜੀ ਵਾਰੀ ਲੱਗ ਗਈ, ਚੌਥੀ ਵਾਰੀ। ਆ ਲਓ, ਹੁਣ ਆਪਾਂ ਕੱਟਾਂਗੇ ਤੀਰਾ। ਤੀਰਾ ਹੈਗਾ ਇਹਨਾਂ ਦਾ ਅਠਾਰਾਂ, ਇੱਥੋਂ ਇੰਨਾ ਆਪਾਂ ਵੀਹ ਤੱਕ ਦੂਰਾ ਕਰ ਲਾਂਗੇ ਲੋੜ ਮੁਤਾਬਕ ਨਾ, ਦਸ ਦੂਣਾ ਵੀਹ। ਹਾਂ ਹਾਂ ਹੋ ਗਿਆ ਤੁਹਾਡਾ ਦਸ ਦੂਣਾ ਵੀਹ। ਹੁਣ ਆਪਾਂ ਕਿੰਨਾ ਲਾਵਾਂਗੇ ਇੱਥੋਂ ਚੌੜਾ? ਸਾਢੇ ਛੇ, ਸਵਾ ਛੇ। ਇੱਕ ਵਾਰੀ ਇੱਥੋਂ ਮਿਲ ਗਿਆ ਆਪਾਂ ਕਿੰਨਾ? ਪੌਣੇ ਪੰਜ, ਇੱਥੋਂ ਪੌਣੇ ਪੰਜ, ਤਾਂ ਕਿ ਆਪਾਂ ਸਿੱਧਾ ਕਰ ਲਈਏ ਇੱਥੋਂ ਪੂਰਾ ਪੂਰਾ ਕੱਪੜਾ ਵੇਸਟ ਨਾ ਹੋਵੇ। ਉਹ ਇਕੱਠਾ ਕੱਪੜਾ ਆਪਣਾ ਪੇਸਟਿੰਗ ਵਾਸਤੇ ਵਾਜੂ। ਕੋਸ਼ਿਸ਼ ਕਰਿਆ ਕਰੋ ਇੱਕ ਪਾਸੇ ਕੱਪੜਾ ਨਾ ਇਕੱਠਾ ਕੱਢਣ ਦੀ, ਫਿਰ ਜੇਬਾਂ ਗੀਝੇ ਨਹੀਂ ਤਾਂ ਆਟ ਦੇ ਲਾਉਣੇ ਪੈਂਦੇ ਆ। ਗਾਹਕ ਵੀ ਬੋਲਦਾ ਤੁਹਾਨੂੰ ਤਿੰਨ ਸੱਤਰ ਵੀ ਲਿਆ ਕੀਤਾ ਸੀ, ਫਿਰ ਵੀ ਕੱਪੜਾ ਘਟਾਤਾ, ਹਨਾ। ਤਾਂ ਕਰਕੇ ਕੱਲੀ ਕੱਲੀ ਚੀਜ਼ ਨੂੰ ਧਿਆਨ ਨਾਲ ਕੱਟਿਆ ਕਰੋ। ਆਹ ਹੁਣ ਤੀਰਾ ਆਪਣਾ ਪ੍ਰੋਪਰ ਕਿੰਨਾ? ਨੌ, ਯਾਨੀ ਕਿ ਅਠਾਰਾਂ। ਇੱਥੋਂ ਆਪਾਂ ਲਾਵਾਂਗੇ ਸਾਢੇ ਨੌ ਤੇ, ਸਾਈਡ ਤੋਂ ਕਿੰਨਾ ਲਾਵਾਂਗੇ ਆਪਾਂ? ਚਾਰ ਇੰਚ। ਇੱਥੋਂ ਕਿੰਨਾ ਲਾਵਾਂਗੇ? ਪੰਜ ਪੁਆਇੰਟ ਇੱਕ ਸੂਤ। ਇੱਥੋਂ ਕਿੰਨਾ ਲਾਵਾਂਗੇ? ਢਾਈ ਪੁਆਇੰਟ ਇੱਕ ਸੂਤ, ਠੀਕ ਆ। ਇੱਥੋਂ ਥੱਲੇ ਨੂੰ ਕਿੰਨਾ ਲਾਵਾਂਗੇ? ਡੇਢ ਤੇ। ਆਹ ਵਾਲਾ ਸਾਰੇ ਨਿਸ਼ਾਨ ਹੋ ਗਏ ਨਾ। ਹੁਣ ਮੈਂ ਨਿਸ਼ਾਨਾਂ ਦੇ ਬਿਲਕੁਲ ਉੱਪਰ ਉੱਪਰ ਕੱਟ ਦੂੰਗਾ। ਲਓ ਜੀ, ਇਧਰੋਂ ਆਪਾਂ ਚੱਕਣਾ ਸੂਤ, ਡੇਢ ਸੂਤ। ਇੱਥੇ ਆਪਾਂ ਨੰਬਰ ਪਾਵਾਂਗੇ। ਚਲ ਨੰਬਰ ਹੈਗਾ ਇਹਨਾਂ ਦਾ ਅਠਾਰਾਂ ਚੌਦਾਂ, ਠੀਕ ਆ। ਲਓ ਅਠਾਰਾਂ ਚੌਦਾਂ ਨੰਬਰ ਹੋ ਗਿਆ। ਸਾਰਾ ਸੂਟ ਆਪਣਾ ਕੱਟ ਕੇ ਤਿਆਰ ਹੋ ਗਿਆ। ਜੇ ਕਿਸੇ ਭੈਣ ਨੂੰ ਪੇਸਟਿੰਗ ਕਰਨ ਵੇਲੇ ਦਿੱਕਤ ਆਉਂਦੀ ਕੋਈ ਵੀ ਹੈ ਨਾ, ਉਹ ਵੀ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ, ਜਾਂ ਜੇਬ ਨਹੀਂ ਗੋਲ ਕਰਨੀ ਆਉਂਦੀ ਕਮੈਂਟ ਬਾਕਸ ਦੇ ਵਿੱਚ ਦੱਸ ਦਿਆ ਕਰੋ। ਫੱਟੀ ਬਾਰੇ ਮੈਂ ਇੱਕ ਦੋ ਵਾਰੀ ਵੀਡੀਓ ਦੱਸਤਾ ਸੀਗਾ, ਕੱਟ ਕੇ ਵੀ ਤੁਹਾਨੂੰ ਦਿਖਾਤੀ ਸੀ ਹਨਾ। ਜੇ ਨਹੀਂ ਕੱਟਣੀ ਆਉਂਦੀ ਕਮੈਂਟ ਬਾਕਸ ਦੇ ਵਿੱਚ ਦੱਸਿਆ ਕਰੋ, ਫਿਰ ਆਪਾਂ ਉਵੇਂ ਦੀਆਂ ਵੀਡੀਓ ਪਾਇਆ ਕਰੀਏ, ਠੀਕ ਹੈ ਜੀ। ਮਿਲਦੇ ਹਾਂ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।